ਚੁਹੱਤਰ ਹਾਰਸ ਪਾਵਰ, ਚੁਹੱਤਰ, ਉਹਦੇ 'ਚ ਵੀ ਹੁਣ ਪੰਗਾ। ਉਹ ਪਹਿਲਾਂ ਆਪਣਾ ਪਝੱਤਰ ਪਝੱਤਰ ਹਾਰਸ ਪਾਵਰ ਆਉਂਦਾ ਸੀ, ਹੁਣ ਆਪਣਾ ਪਝੱਤਰ ਚੁਹੱਤਰ ਹਾਰਸ ਪਾਵਰ ਆਉਂਦਾ।
ਹੂੰ
ਕਾਰਨ ਕੀ ਹੈ?
ਇੱਕ ਪਾ ਹਾਂ ਹੂੰ
ਇਹਦੇ ਵੀ ਵਨ ਲਿਖਿਆ, ਹੁਣ ਅਗਲਾ ਕਹਿੰਦਾ ਵੀ ਇਹ ਕਿਤੇ ਬਵੰਜਾ ਦਸ ਵਾਲੀਆਂ ਸਪੀਡਾਂ ਹੀ ਆ। ਨਹੀਂ,
ਇਹ ਫਰਕ ਆ।
ਹਰੇਕ ਮਾਡਲ ਦੀ ਅੱਡ ਅੱਡ ਸਪੀਡ ਆ। ਇਹ ਨਹੀਂ ਹੈਗਾ ਵੀ ਜੇ ਇਹ ਤੇ ਵੀ ਵਨ ਲਿਖਿਆ
ਹੂੰ ਸਿੰਕਰੋਮੈਕਸ ਗੇਅਰ ਕਿਹੜੇ ਮਾਡਲ ਚ ਆਉਂਦਾ?
ਜੀ, ਉਹ ਵੀ ਵਨ ਚ ਹੀ ਆਉਂਦਾ। ਪਹਿਲਾ ਮਾਡਲ ਆਉਂਦਾ ਪੁਰਾਣਾ, ਆਪਣਾ ਟੌਪ ਮਾਡਲ ਸਭ ਤੋਂ ਵੱਧ ਕਹਿੰਦੇ ਸੀ ਉਹਨੂੰ, ਉਹ ਕੋਈ ਏਡਾ ਮਸਲਾ ਨਹੀਂ।
ਹੂੰ ਕੁੱਲ ਮਿਲਾ ਕੇ ਨਾ ਖੜੇ ਤੇ ਖੜੇ ਤਾਂ ਭਾਵੇਂ ਆਪਾਂ Johndeere ਕੋਲੇ ਜਿੰਨੇ ਵੀ ਜਿਹੜਾ ਲੈਣਾ ਲੈ ਲਓ।
ਹਾਂ, ਰੈਡੀ ਆ ਕੰਪਨੀ। ਹਾਂ ਹਾਂ, ਜਿਹੜਾ ਵੀ ਕੰਪਨੀ ਦਾ, ਮੈਂ ਤਾਂ ਕਹਿ ਰਿਹਾ ਵੀ ਜੇ ਦੇਖੋ, ਜੇ ਤੁਹਾਡੇ ਮਨ 'ਚ ਆ ਵੀ ਸੀ ਆਰ ਡੀ।
ਹਾਂ, ਲੈ ਲਓ। ਹੂੰ
ਇੱਕ ਚੀਜ਼ ਹੋਰ ਮੈਂ, ਚਲੋ ਇੱਕ ਤਾਂ ਫਰਕ ਤਾਂ ਹੈਗਾ ਸਪੀਡਾਂ ਦਾ, ਜਿਹੜਾ ਵੀ ਵਨ ਦੀ ਇੱਕ ਪੁਆਇੰਟ ਨੌ ਆ, ਵੀ ਟੂ ਦੀ ਇੱਕ ਪੁਆਇੰਟ ਚਾਰ ਆ।
ਹੂੰ
ਪਹਿਲੇ ਪਹਿਲੇ ਗੇਅਰ, ਪਹਿਲੇ ਪੰਜ ਗੇਅਰ ਕੰਮ ਆ ਜਾਂਦੇ, ਉਹ 'ਚ ਤਿੰਨ ਹੀ ਆਉਂਦੇ।
ਉਹ ਕਿਹੜੇ ਗੇਅਰ ਦੀ ਇਹੀ ਪੁੱਛਦੇ ਆ ਉਹਦੇ ਚ।
ਵੀ ਵਨ 'ਚ ਤਿੰਨ ਗੇਅਰ ਹੀ ਕੰਮ ਆਉਂਦੇ ਆ ਖੇਤੀ 'ਚ, ਜ਼ਿਆਦਾਤਰ ਜ਼ਿਆਦਾਤਰ ਹਾਂ, ਇਹਦੇ 'ਚ ਪੰਜ ਆ ਜਾਂਦੇ ਕੰਮ।
ਓਕੇ, ਇਹਦੇ ਚ ਪੰਜ ਆ ਜਾਂਦੇ ਆ,
ਹਾਂ, ਇਹਦਾ ਬੈਨੀਫਿਟ ਹੈਗਾ ਇਹਦੇ ਇਹਦੇ 'ਚ ਫਾਇਦਾ।
ਫਿਰ ਇਹ ਲਾਈਨ ਚ ਫਾਇਦਾ। ਆਹ ਗੇਅਰ ਦਾ ਵੀ ਡਾਊਟ ਚੱਕ ਦੋ, ਗੇਅਰ ਪ੍ਰੋ।
ਗੇਅਰ ਪ੍ਰੋ ਤਾਂ ਜਦੋਂ ਵੀ Johndeere ਨੇ ਜਿਵੇਂ ਤਿੰਨ ਰੇਂਜ ਵਾਲੇ ਨੂੰ ਚਾਰ ਕਰਤਾ, ਗੇਅਰ ਪ੍ਰੋ ਲਿਖਤਾ।
ਹੂੰ ਇੱਕ ਬਾਈ ਜੀ ਮਗਰ ਜਿਹੜੇ ਆਪਾਂ ਟਰਾਲੀ ਵਾਲੇ ਉਹ ਆ ਨਿੱਪਲ ਦਿਖਾਈਏ ਵੀਰਾਂ ਨੂੰ ਹਨਾ, ਉਹ ਵੇਖਣੇ ਸੀਗੇ ਵੀ ਉਹ।
ਕਲਿੱਪਰ ਕਲਿੱਪਰ ਹਾਂ, ਉਹ ਨਵੇਂ ਆ ਗਏ ਆ। ਹਾਂ, ਉਹ ਚੇਂਜ ਥੋੜੀ ਜਿਹੀ ਪਹਿਲਾਂ ਵਾਲਾ ਨਾ ਆ ਰਹੀ ਸੀ ਪ੍ਰੋਬਲਮ, ਕਿਉਂਕਿ ਉਹਨੂੰ ਨਾ ਬਾਈ ਡੀਟੈਚ ਕਰਨਾ, ਜਾਣੀ ਦੀ ਲਾਉਣਾ ਤੇ ਲਾਉਣਾ ਔਖਾ ਸੀ।
ਅੱਛਾ ਜੀ। ਹੂੰ ਔਖਾ ਸੀਗਾ,
ਹਾਂ, ਉਹ ਕੀ ਸੀਗਾ ਵੀ ਜਿਵੇਂ ਉਹ ਆਪਾਂ ਧੱਕ ਕੇ ਲਾਉਂਦੇ ਸੀ, ਧੱਕ ਕੇ ਖਿੱਚਦੇ ਸੀ, ਜ਼ੋਰ ਲਾਉਣਾ ਪੈਂਦਾ ਸੀ ਇੱਕ ਤਾਂ।
ਧੱਕ ਹੀ ਖਿੱਚਦੇ ਸੀ। ਹਾਂ ਹਾਂ,
ਇਹਦੇ 'ਚ ਹੁਣ ਇਹਨਾਂ ਨੇ ਆ ਇਹ ਰਿੰਗ ਦੇਤੀ, ਰਿੰਗ ਦੇਤੀ ਤੇ ਇਹਦੀ ਕਾਸਟ ਵੀ ਘਟ ਗਈ ਹੈ।
ਨੱਪਣ ਵਾਲਾ ਕਰਤਾ। ਹਾਂ,
ਇਹ ਸਾਢੇ ਤੇਰਾਂ ਸੌ ਦੀ ਕਰਤਾ।
ਅੱਛਾ ਘਟ ਗਈ ਆ
ਹਾਂ, ਉਹ ਅਠਾਰਾਂ ਉੱਨੀ ਸੌ ਦਾ ਹੁੰਦਾ ਸੀ। ਇਹਦੀ ਇਹਦੀ ਕਾਸਟ ਕਾਸਟ ਘਟਾਤੀ ਇਹਦੀ।
ਬਾਈ, ਕੋਸਟ ਦੱਸੀ ਇਹਨਾਂ ਤੋਂ ਤਾਂ ਕੋਈ ਚੱਕਰ ਨਹੀਂ,
ਨਹੀਂ ਨਹੀਂ, ਦੱਸ ਦੋ, ਸਾਢੇ ਤੇਰਾਂ ਸੌ ਦੇ ਨੇੜੇ ਹੀ ਆ ਬਸ, ਤੇਰਾਂ ਸੌ ਉਣੰਜਾ ਪਤਾ ਨਹੀਂ ਕਿੰਨੇ ਇੰਨੇ ਕੁ ਹੋਊ ਸ਼ਾਇਦ।
ਤਾਂ ਹੀ ਤਾਂ ਤੁਹਾਨੂੰ ਲੋਕੀ ਸੁਣਦੇ ਆ।
ਹਾਂ, ਇਹਦੀ ਕਾਸਟ ਘਟਾਤੀ ਇਹਦੀ। ਇਹ ਇਹ ਰਿਪੇਅਰ ਰਿਪੇਅਰੇਬਲ ਵੀ ਲੱਗਦਾ ਮੈਨੂੰ, ਮੁੰਡੇ ਲੱਗਦੇ ਵਿੱਚ ਉਹ ਰਿੰਗ ਜੇ ਕਿਤੇ ਲੀਕ ਲੂਕ ਹੋ ਜੇ।
ਅੱਛਾ, ਫਿਰ ਰਿਪੇਅਰ ਵੀ ਹੋ ਸਕਦਾ।
ਵੈਸੇ ਤਾਂ ਜੋੜ ਹੁੰਦਾ ਸੀ ਕਿ ਚੱਕਤਾ ਇਹਦੇ ਵਿੱਚੋਂ, ਜਿਵੇਂ ਪੁਰਾਣੇ ਕਲਿੱਪਰ 'ਚ ਨਾ ਜੋੜ ਆਉਂਦਾ ਸੀ, ਕਈ ਵਾਰੀ ਜੋੜ ਵੀ ਲੀਕ ਕਰ ਲੈਂਦਾ ਸੀ ਅਗਲਾ, ਉਹ ਉਹ ਵੀ ਜੋੜ ਵੀ ਚੱਕਤਾ ਇਹਦੇ 'ਚੋਂ।
ਹੂੰ ਓਕੇ। ਹੂੰ ਓਕੇ, ਉਹ ਚੱਕਦਾ।
ਹਾਂ, ਹੁਣ ਇਹ ਸਿੰਗਲ ਪੀਸ ਹੀ ਕਰਤਾ ਤੇ ਬਹੁਤ ਵਧੀਆ ਮੈਨੂੰ ਤਾਂ ਲੱਗੀ।
ਹੂੰ
ਅਸੀਂ ਤਾਂ ਕਹਿ ਕੇ ਕਰਾ ਕਹਿ ਕੇ ਕਰਵਾਇਆ ਇਹ।
ਵਧੀਆ ਗੱਲ ਆ ਬਾਈ ਜੀ।
ਇਹਦੀ ਕੰਪਲੇਂਟ ਆ ਰਹੀ, ਜਿਹੜੇ ਜਿਹੜੇ ਬੰਦੇ ਕਰਾਹ ਕਰੂ ਤੇ ਚੱਲਦੇ ਸੀ ਨਾ, ਉਹਨਾਂ ਨੂੰ ਜ਼ਿਆਦਾ ਪ੍ਰੋਬਲਮ ਆਉਂਦੀ ਸੀ, ਵਾਰੀ ਵਾਰੀ ਲਾਉਣਾ ਕਰਨਾ, ਉਹਦੇ ਨਾਲ ਜ਼ੋਰ ਵੀ ਲੱਗਦਾ ਸੀ।
ਇੱਕ ਚੀਜ਼ ਹੋਰ। ਹੂੰ ਹੂੰ
ਕਈ ਵਾਰੀ ਅਣਜਾਣ ਬੰਦੇ ਦਾ ਉਹਨੂੰ ਲਾਉਣਾ ਹੀ ਨਹੀਂ ਆਉਂਦਾ ਸੀ, ਉਹ ਪੱਕੇ ਅੰਦਰ ਨੂੰ ਧੱਕ ਕੇ ਫਿਰ ਝਟਕਾ ਮਾਰਨਾ ਪੈਂਦਾ ਸੀ।
ਨਹੀਂ ਆਉਂਦਾ ਸੀ। ਆਪਣੇ ਟਰੈਕਟਰ ਤੇ ਲੱਗਿਆ ਸੱਟ ਤੋਂ ਨਹੀਂ ਕੇਰੀ ਲੈਂਦੇ ਉਹ ਪੈ ਤੇਰਾ।
ਹਾਂ, ਉਹ ਔਖਾ ਸੀ ਥੋੜ੍ਹਾ ਜਿਹਾ, ਜ਼ੋਰ ਲਾ। ਹਾਂ
ਇੱਕ ਬਾਈ ਜੀ ਹੋਰ ਵੀਰਾਂ ਦੇ ਬਹੁਤ ਡਾਊਟ ਆਉਂਦੇ ਆ, ਵੀ ਵਨ ਤੇ ਵੀ ਟੂ ਦੀ ਸੌਖੀ ਜਿਹੀ ਪਛਾਣ ਦੱਸੋ ਵੀਰਾਂ ਨੂੰ ਨਾ, ਜਿਵੇਂ ਹੁਣ ਤੁਹਾਡੇ ਕੋਲ ਇੱਥੇ ਦੇਖਣ ਆਉਣ, ਤੁਹਾਨੂੰ ਨਾ ਪੁੱਛਣ, ਆ ਕੇ ਵੇਖ ਕੇ ਹੀ ਦੱਸ ਦੇਣ ਵੀ ਇਹਦੀ ਪਛਾਣ ਕੀ ਆ।
ਜੀ, ਹਾਂ ਜੀ, ਹਾਂ ਜੀ।
ਵੀ ਵਨ ਬਵੰਜਾ ਦਸ
ਬਵੰਜਾ ਦਾ ਆ ਦੇਖੋ, ਹੁਣ ਤੁਸੀਂ ਖੜਾ ਵਾ ਲਿਫਟ ਪ੍ਰੋ ਹਨਾ,
ਇਹ ਇਹ ਦੂਜਾ ਵਾ।
ਚੋਈ ਹੋਵੇ ਚੁਰੰਜਾ ਪੰਜ ਇੱਕੋ ਹੀ ਆ, ਮਤਲਬ ਹਿੱਸਾ ਸੇਮ ਹੀ ਆ ਦੋਨਾਂ ਦਾ, ਬਵੰਜਾ ਦਾ ਚੁਰੰਜਾ ਪੰਜ ਦਾ, ਸਭ ਹਾਂਡੀ ਇੱਕੋ ਜਿਹੀ ਹੋਈ ਆ।
ਅੱਛਾ, ਇੱਕੋ ਹੀ ਆ ਪਿੱਛੋਂ। ਹਾਂ ਹਾਂ ਹੂੰ
ਪਰ ਇਹਦੇ 'ਚ ਆ ਹੀ ਬਾਈ ਆ ਦੇਖੋ, ਇੱਕ ਦੋ ਤਿੰਨ ਨਾਟ ਆ ਗਏ ਹਨਾ ਇੱਥੇ।
ਆ ਵਿਖਾਈ ਜਗਰੂਪ।
ਇਹ ਆਹ ਵਾਲੇ ਤਿੰਨ ਨਟ।
ਇੱਕ ਦੋ ਤਿੰਨ ਚਾਰ, ਚੌਥਾ ਥੱਲੇ ਇੰਨੀ।
ਹਾਂ।
ਹੁਣ ਆ ਬਿਨਾਂ ਲਿਫਟ ਪ੍ਰੋ ਤੋਂ ਖੜਾ, ਆਹ ਦੇਖੋ ਪਝੱਤਰ ਆ ਇਹ, ਪਰ ਇਹ ਦੋ ਹਜ਼ਾਰ ਕਪੈਸਿਟੀ ਵਾਲਾ।
ਹੂੰ ਹੂੰ ਅੱਛਾ, ਆ ਗਏ।
ਇਹ ਇਹਦੇ 'ਚ ਇੱਕ ਦੋ ਹੀ ਆ, ਉਰੇ ਚਾਰ ਆ ਗਏ, ਉਰੇ ਚਾਰ, ਇੱਥੇ ਇੱਥੇ ਨਟ ਜ਼ਿਆਦਾ ਹੋ ਜਾਂਦੇ ਆ।
ਸੌਖੀ ਪਛਾਣ,
ਸਭ ਤੋਂ ਸੌਖਾ ਪਛਾਣ ਇਹ ਆ, ਪਛਾਣਾਂ ਤਾਂ ਹੋਰ ਵੀ ਹੈਗੀਆਂ, ਪਰ ਸਭ ਤੋਂ ਸੌਖੀ, ਸਭ ਤੋਂ ਛੇਤੀ ਇੱਕ ਮਿੰਟ 'ਚ ਪਤਾ ਲੱਗ ਜਾਂਦਾ ਵੀ ਆਹ ਲਿਫਟ ਪ੍ਰੋ ਆ।
ਸੌਖੀ ਵੀ ਤੁਸੀਂ ਆ ਕੇ ਪੁੱਛਣ ਦੀ ਲੋੜ ਨਹੀਂ, ਆ ਕੇ ਨਟ ਗਿਣ ਲਓ ਵੀ ਇਹ ਪੱਚੀ ਕੁਇੰਟਲ ਵਾਲਾ ਕਿ ਵੀਹ ਕੁਇੰਟਲ ਵਾਲਾ।
ਹਾਂ ਹਾਂ ਬਸ, ਹਾਂ ਇੱਕ ਸਕਿੰਟ 'ਚ ਪਤਾ ਲੱਗ ਜਾਣਾ ਤੁਹਾਨੂੰ। ਬਾਕੀ ਚੀਜ਼ਾਂ ਤਾਂ ਹਜੇ ਹੋਰ ਵੀ ਬਹੁਤ ਆ ਵੀ ਇੱਥੋਂ ਭਾਰਾ, ਇੱਥੋਂ ਹੱਡ ਉੱਡ ਵੀ ਭਾਰੇ ਆ ਸਾਰੇ, ਪਰ ਉਹ ਉਹ ਚੀਜ਼ ਤੁਹਾਨੂੰ ਬਾਹਲੀ ਧਿਆਨ ਨਾਲ ਦੇਖਣੀ ਪੈਣੀ ਤਾਂ ਇੱਕ ਸਕਿੰਟ 'ਚ ਸੌਖਾ।
ਇਹ ਚੀਜ਼ਾਂ ਸੌਖਾ ਕੰਮ ਆ। ਇੱਕ ਚੀਜ਼ ਹੋਰ ਜ਼ਰੂਰੀ ਤਾਂ ਨਹੀਂ, ਇੱਕ ਚੀਜ਼ ਬਾਈ ਬਵੰਜਾ ਦਸ ਬਾਰੇ ਵੀਰਾਂ ਦੇ ਨਾ ਬੜੇ ਡਾਊਟ ਹੁੰਦੇ ਆ।
ਨਹੀਂ ਨਹੀਂ,
ਆ ਜਾਓ ਅੱਗੇ ਚੱਲਦੇ ਆ।
ਹਾਂਜੀ ਹਾਂਜੀ,
ਬਵੰਜਾ ਦਸ ਵੀ ਵਨ ਤੇ ਵੀ ਟੂ ਬਹੁਤ confusion ਪੈਦਾ ਕਰਦਾ ਬਈ।
ਇਹ ਬਹੁਤ ਵਾਰੀ ਦੱਸਿਆ ਵਾ, ਪਰ ਹਾਂ ਪਰ ਪਰ ਪਤਾ ਕੀ ਹੈ ਬਈ ਜੀ, ਇਹ ਦੇਖੋ ਇੱਕ ਚੀਜ਼ ਹੋਰ ਮੈਂ, ਚਲੋ ਇੱਕ ਤਾਂ ਫਰਕ ਤਾਂ ਹੈਗਾ ਸਪੀਡਾਂ ਦਾ, ਜਿਹੜਾ ਬੀ ਵਨ ਦੀ ਇੱਕ ਪੁਆਇੰਟ ਨੌ ਆ, ਬੀ ਟੂ ਦੀ ਇੱਕ ਪੁਆਇੰਟ ਚਾਰ ਆ।
ਦੱਸਿਆ ਬਹੁਤ ਵਾਰੀ ਪਰ ਪਤਾ ਨਹੀਂ ਕਿਉਂ ਭੁੱਲ ਜਾਂਦੇ ਵੀਰ ਭਰਾ। ਹੂੰ ਹੂੰ
ਪਹਿਲੇ ਪਹਿਲੇ ਗੇਅਰ ਦੀ, ਪਹਿਲੇ ਪਹਿਲੇ ਲੋ ਦੀ, ਪਹਿਲੇ ਲੋ ਦੀ A one A one ਦੀ ਨਹੀਂ, ਹਾਂ ਟੌਪ ਵਾਲੀ ਸੇਮ ਆ।
ਉਹ ਕਿਹੜੇ ਗੇਅਰ ਦੀ ਇਹੀ ਪੁੱਛਦੇ ਆ ਪਹਿਲੇ ਲੋ, ਬਾਕੀ high ਹਾਈ ਸੇਮ।
ਬੀ ਜਿਹੜੀ ਆਪਣੀ ਥ੍ਰੀ ਡੀ ਆ, ਡੀ ਥ੍ਰੀ ਜਿਹੜਾ ਉਹ ਸੇਮ।
ਹਾਂ ਹਾਂ ਬਾਕੀ ਸਾਰੇ ਗੇਅਰਾਂ ਦੀ
ਹਾਂ ਵਿਚਾਲਿਆਂ 'ਚ ਰੇਸ਼ੋ ਦਾ ਫਰਕ ਸਾਰਿਆਂ 'ਚ ਹੀ ਆ। ਹਾਂ ਫਰਕ ਹੈਗਾ, ਕੋਈ ਅੱਠ ਪੁਆਇੰਟ ਨੌ ਤੇ ਜਿਵੇਂ ਇਹ ਬੀ ਟੂ ਹੈਗਾ ਅੱਠ ਤੇ, ਉਹਦੀ ਗਿਆਰਾਂ ਤੇ ਹੈ ਕੋਈ ਗੇਅਰ, ਇਦਾਂ ਦੇ ਇਦਾਂ।
ਘੱਟ ਆ। ਹਾਂ ਓਕੇ।
ਪਰ ਇਹਦੇ 'ਚ ਇੱਕ ਬੈਨੀਫਿਟ ਹੈ ਵੀ ਖੇਤੀ 'ਚ ਬੀ ਟੂ 'ਚ ਤੁਹਾਡੇ ਪੰਜ ਗੇਅਰ ਕੰਮ ਆ ਜਾਂਦੇ, ਉਹ 'ਚ ਤਿੰਨ ਹੀ ਆਉਂਦੇ।
ਹੂੰ ਉਹਦੇ ਚ
ਬੀ ਵਨ 'ਚ ਤਿੰਨ ਗੇਅਰ ਹੀ ਕੰਮ ਆਉਂਦੇ ਆ ਖੇਤੀ 'ਚ, ਜ਼ਿਆਦਾਤਰ ਜ਼ਿਆਦਾਤਰ ਹਾਂ ਇਹਦੇ 'ਚ ਪੰਜ ਆ ਜਾਂਦੇ ਕੰਮ।
ਓਕੇ, ਇਹਦੇ ਚ ਪੰਜ ਆ ਜਾਂਦੇ ਆ,
ਹਾਂ ਇਹਦਾ ਬੈਨੀਫਿਟ ਹੈਗਾ ਇਹਦੇ ਇਹਦੇ 'ਚ ਫਾਇਦਾ ਹੈ, ਇਹਦੇ 'ਚ ਬਿਲਕੁਲ ਫਾਇਦਾ ਹੈਗਾ, ਕਿਉਂਕਿ ਏ ਵਨ 'ਚ ਆਪਾਂ ਰੋਟਾਵੇਟਰ ਚਲਾਉਂਦੇ ਨਹੀਂ, ਏ ਟੂ ਚਲਾਉਂਦੇ ਆ।
ਫਿਰ ਇਹ ਲਾਈਨ ਚ ਫਾਇਦਾ। ਹੂੰ
ਰੋਟਾਵੇਟਰ ਸਾਰੇ ਏ ਟੂ ਚਲਾਉਂਦੇ Johndeere 'ਚ, ਤੇ ਜਿਹੜਾ ਏ ਵਨ 'ਚ ਆਪਾਂ ਚਲਾਉਂਦੇ ਸੁਪਰ ਸੀਡਰ।
ਚਲਾਉਂਦੇ ਆ। ਹੂੰ
ਸੁਪਰ ਸੀਡਰ ਦੇਖੋ ਹੁਣ ਅੱਗ ਦਾ ਦਿਨੋਂ ਦਿਨ ਰਿਵਾਜ ਬੰਦੀ ਹੋਣਾ, ਪਰਾਲੀ ਵਾਹੁਣੀ ਪੈਣੀ ਹੈ ਤੇ ਉੱਥੇ ਹੀ ਇਹਨੇ ਕਾਮਯਾਬ ਹੋਣਾ।
ਨਹੀਂ ਲੱਗਣੀ ਨਹੀਂ, ਲਾਉਣੀ ਚਾਹੀਦੀ ਵੀ ਨਹੀਂ।
ਹਾਂ ਜੇ ਤੁਸੀਂ ਸੁਪਰ ਸੀਡਰ ਅੱਗ ਲਾ ਕੇ ਚਲਾਉਂਦੇ ਆ ਫਿਰ ਤਾਂ ਏ ਵਨ ਵਰਤੋ, ਨਹੀਂ ਇਹ ਬੀ ਵੀ ਟੂ ਵਰਤੋ, ਬੀ ਵਨ ਸੌਰੀ, ਤੇ ਨਹੀਂ ਬੀ ਟੂ ਵਧੀਆ ਵਾ।
ਹੂੰ ਹੂੰ ਹੂੰ
ਇਹਦੇ ਪਰਾਲੀ ਪਰੂਲੀ ਜਿਵੇਂ ਪੂਰੀ
ਚੱਲ ਤਾਂ ਬਾਈ ਉਹ ਵੀ ਪਊ ਮੈਨੂੰ ਲੱਗਦਾ ਵੀ ਵਨ ਚ, ਏਡੀ ਗੱਲ ਤਾਂ ਨਹੀਂ ਗੀ।
ਨਹੀਂ ਨਹੀਂ ਚੱਲਦਾ ਚੱਲਦਾ, ਇਹ ਨਹੀਂ ਵੀ ਅੱਗੇ ਚੱਲ, ਅੱਗੇ ਬੀ ਵਨ ਨਹੀਂ ਚਲਾਉਂਦੇ ਆਪਾਂ, ਕਦੇ ਪ੍ਰੋਬਲਮ ਆਈ ਆ?
ਹਾਂ
ਕਦੇ ਨਹੀਂ ਆਈ, ਕਦੇ ਨਹੀਂ ਪ੍ਰੋਬਲਮ ਆਈ।
ਮੇਰੇ ਵਾਲਾ ਕਿੱਡੀ ਸਪੀਡ ਹੈ ਮੇਰੇ ਵਾਲੇ ਦੀ।
ਇਹ ਜ਼ਿਆਦਾ ਥੋੜੀ ਸਲੋ ਕਰਤੀ ਵੀ ਜਦੋਂ ਪੂਸੇ ਪਾਸੇ ਦੀ ਪਰਾਲੀ ਸੀ ਨਾ ਬਾਹਲੀ ਆਉਂਦੀ ਸੀ ਜਦੋਂ, ਉਦੋਂ ਟਰੈਕਟਰ ਦੀ ਸਫਾਈ ਘਟਦੀ ਸੀ, ਤਾਂ ਟਰੈਕਟਰ ਨੂੰ ਨਹੀਂ ਪ੍ਰੋਬਲਮ ਸੀ, ਸਫਾਈ ਦੀ ਪ੍ਰੋਬਲਮ ਸੀ।
ਹੂੰ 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 ਹੂੰ
ਉਹ ਲੋਕਾਂ ਦੇ ਦਿਮਾਗ ਸੀ ਜਿਹੜਾ ਥੋੜਾ ਜਿਹਾ ਹੋਰ ਸਲੋ ਹੋ ਜਾਏ ਸਫਾਈ ਵਾਜੂ।
ਹੂੰ
ਟਰੈਕਟਰ ਨੂੰ ਦਬਣਾ ਬੀ ਵਨ ਚ ਵੀ ਨਹੀਂ, ਦਬਣਾ ਬੀ ਟੂ ਚ ਵੀ ਨਹੀਂ, ਸਿਰਫ ਸਫਾਈ ਦਾ ਫਰਕ ਪੈਣਾ ਹੁਣ ਬਸ, ਪੁਆਇੰਟ ਫੋਰ ਹੀ ਹੈ, ਐਡਾ ਨਹੀਂ, ਥੋੜੀ ਸਫਾਈ ਵੱਧ ਆਊਗੀ ਮਗਰ ਬਸ, ਹੋਰ ਨਹੀਂ ਕੋਈ ਐਡਾ ਮਸਲਾ ਹੈਗਾ ਉੱਥੇ।
ਹੂੰ ਮਗਰ ਸਫਾਈ ਦੇ ਵਾ। ਹੂੰ ਆਹ ਗੇਅਰ ਦਾ ਵੀ ਡਾਊਟ ਚੱਕ ਦੋ, ਗੇਅਰ ਪ੍ਰੋ।
ਗੇਅਰ ਪ੍ਰੋ ਤਾਂ ਜਦੋਂ ਵੀ Johndeere ਨੇ ਜਿਵੇਂ ਤਿੰਨ ਰੇਂਜ ਵਾਲੇ ਨੂੰ ਚਾਰ ਕਰਤਾ, ਗੇਅਰ ਪ੍ਰੋ ਲਿਖਤਾ।
ਹੂੰ
ਜਿਵੇਂ ਪੰਜਾਹ ਪੇ ਡੀ ਨੂੰ ਦੋ ਰੇਂਜ ਤੋਂ ਤਿੰਨ ਰੇਂਜ ਕਰਤਾ, ਗੇਅਰ ਪ੍ਰੋ ਲਿਖਤਾ। ਹੁਣ ਕਈਆਂ ਦੇ ਦਿਮਾਗ ਇਹ ਵਹਿਮ ਹੁੰਦਾ ਵੀ ਬਵੰਜਾ ਵਾਸਤੇ ਗੇਅਰ ਪ੍ਰੋ ਲਿਖਿਆ, ਇਹ ਚਾਰ ਰੇਂਜ ਆ, ਤੇ ਪੰਜਾਹ ਡੀ ਤੇ ਲਿਖਿਆ ਵੀ ਉਹ ਵੀ ਚਾਰ ਹੀ ਉਹ ਨਹੀਂ।
ਹੂੰ ਹੂੰ ਹੂੰ
ਇਹ ਕੀ ਕਰਦਾ, ਜਦੋਂ ਵੀ ਪਿਛਲੀ ਟੈਕਨੋਲੋਜੀ ਤੋਂ ਅਪਗ੍ਰੇਡ ਕਰਦਾ ਕੋਈ ਗੇਅਰ ਨੂੰ, ਉਹਨੂੰ ਗੇਅਰ ਪ੍ਰੋ ਲਿਖਤਾ। ਦੋ ਵਾਲੇ ਨੂੰ ਤਿੰਨ ਕੀਤਾ ਤਾਂ ਵੀ ਗੇਅਰ ਪ੍ਰੋ ਲਿਖਤਾ, ਤਿੰਨ ਵਾਲੇ ਨੂੰ ਚਾਰ ਕੀਤਾ ਤਾਂ ਵੀ ਲਿਖਤਾ।
ਉਹ ਵੀ ਹਾਂ
ਹੁਣ ਜੇ ਕੱਲ ਨੂੰ ਪੰਜ ਵਾਲੇ ਨੂੰ ਚਾਰ ਕਰੂ ਤਾਂ ਕੋਈ ਹੋਰ ਬਦਲੂ।
ਹੂੰ ਹੂੰ
ਜਿਵੇਂ ਲਿਫਟ ਪ੍ਰੋ ਆ, ਹੁਣ ਇਹਦੀ ਹੁਣ ਸੀਗੀ ਦੋ ਹਜ਼ਾਰ ਤੋਂ ਪੱਚੀ ਸੌ ਕਰਤੀ, ਪੰਜਾਹ ਡੀ ਦੀ ਅਠਾਰਾਂ ਸੌ ਤੋਂ ਦੋ ਹਜ਼ਾਰ ਕਰਤੀ ਐਂ।
ਹੂੰ ਹੂੰ ਉੱਤੇ
ਹਾਂ, ਉਹਦੀ ਸੋਲਾਂ ਸੌ ਤੋਂ ਅਠਾਰਾਂ ਸੌ ਸੀਗੀ ਪਹਿਲਾਂ, ਦੋ ਹੁੰਦੀਆਂ ਨਾ ਕਿੱਲੀਆਂ ਗਾਂਹ ਕਰਕੇ, ਸੋਲਾਂ ਸੌ ਮਿਨੀਮਮ ਸੋਲਾਂ ਸੌ ਸੀ, ਮੈਕਸਿਮਮ ਅਠਾਰਾਂ ਸੌ ਸੀ।
ਹੂੰ ਹੂੰ ਹਾਂ ਹਾਂ
ਹੁਣ ਕੀ ਕੀਤੀ ਆ ਅਠਾਰਾਂ ਸੌ ਦੋ ਹਜ਼ਾਰ ਉਹਦੀ।
ਦੋ ਹੋਏ ਬਾਈ ਜੀ।
ਹੂੰ
ਇਹਨੂੰ ਮਤਲਬ ਸਿੰਕਰੋਮੈਕਸ ਗੇਅਰ ਕਿਹੜੇ ਮਾਡਲ ਚ ਆਉਂਦਾ?
ਜੀ, ਉਹ ਵੀ ਵਨ ਚ ਹੀ ਆਉਂਦਾ, ਪਹਿਲਾ ਮਾਡਲ ਆਉਂਦਾ ਪੁਰਾਣਾ ਆਪਣਾ ਟੌਪ ਮਾਡਲ ਸਭ ਤੋਂ ਵੱਧ ਕਹਿੰਦੇ ਸੀ ਉਹਨੂੰ।
ਹੂੰ
ਉਹ ਵੀ ਵਨ, ਵੀ ਟੂ ਚ ਸਿੰਕਰੋਮੈਸ਼ ਨਹੀਂ ਮਿਲੂਗਾ, ਨਹੀਂ ਦਿੱਤਾ ਨਹੀਂ ਉਹਨਾਂ ਨੇ, ਕੰਪਨੀ ਨੇ ਬਣਾਇਆ ਨਹੀਂ, ਕਿਉਂਕਿ ਬਾਈ ਹੁਣ ਇਹ 'ਚ ਹੋਰ ਮਾਡਲ ਕੱਢਣੇ ਨਹੀਂ, ਛੇ ਮਹੀਨੇ ਰਹਿ ਗਿਆ ਇਹ।
ਵੀ ਟੂ ਚ ਨਹੀਂ ਮਿਲੂਗਾ।
ਹੁਣ ਜਿਹੜਾ ਕੋ ਆਉਂਦਾ ਇਹੀ ਆਉਣਾ, ਔਰ ਕੁਝ ਨਹੀਂ ਆਉਣਾ ਇਹ 'ਚ।
ਹੂੰ ਲੈ ਲਓ ਜਿੰਨਾ ਲੈਣੇ, ਮੈਂ ਵਾਰ-ਵਾਰ ਕਹੀ ਜਾਂਦਾ।
ਹਾਂ, ਇਹ ਛੇ ਹਾਂ, ਹੁਣ ਕਿਸੇ ਕੰਪਨੀ ਨੇ ਪੰਜਾਹ ਹਾਰਸ ਪਾਵਰ 'ਚ ਕੋਈ ਚੇਂਜ ਨਹੀਂ ਕਰਨੀ, ਜਿਹੜਾ ਕੋ ਕਿਸੇ ਨੇ ਨਹੀਂ ਕਰਨੀ, ਕਿਉਂਕਿ ਚੇਂਜ ਕਰਨ ਦੇ ਲੱਗਦਾ ਪੈਸਾ, ਤੇ ਛੇ ਮਹੀਨੇ ਲਈ ਕਿਸੇ ਨੇ ਨਹੀਂ ਲਾਉਣਾ ਕੁਛ ਐਵੇਂ ਤੋਂ।
ਹੂੰ ਪੈਸਾ ਕਿਉਂਕਿ ਛੇ ਮਹੀਨਿਆਂ ਬਾਅਦ ਤਾਂ ਆ ਜਾਣਾ।
ਕਿਸੇ ਨੇ ਆਰ ਐਨ ਡੀ ਨਹੀਂ ਕਰਨੀ।
ਹੂੰ
ਹੁਣ ਆਰ ਐਨ ਡੀ ਚੱਲ ਰਹੀ ਆ ਬੀ ਐਸ ਫਾਈਵ ਤੇ, ਆ ਗਏ ਆ ਟਰੈਕਟਰ ਡੈਮੋ ਵਾਲੇ।
ਹੂੰ ਆ ਗਿਆ।
ਹਾਂ ਹਾਂ ਚੱਲੀ ਜਾਂਦੇ ਆ, ਪੰਜਾਹ ਡੀ ਵੀ ਆ ਗਿਆ, ਬਵੰਜਾ ਵੀ ਆ ਗਿਆ, ਬੀ ਐਸ ਫਾਈਵ ਚੱਲੀ ਆ ਰਹੇ ਆ।
ਇਹਦਾ ਮਤਲਬ ਇਹ ਗੱਲ ਫਾਈਨਲ ਆ,
ਟੈਸਟਿੰਗ ਟੈਸਟਿੰਗ ਨੂੰ ਆਇਆ, ਟੈਸਟਿੰਗ ਆ ਰਹੀ ਆ, ਚੱਲੀ ਜਾਂਦੇ ਆ। ਉਹ ਬਾਈ ਨਹੀਂ, ਇਹ ਬਦਲਣਾ ਨਹੀਂ।
ਇਹਨੂੰ ਹਵਾ 'ਚ ਤੀਰ ਨਾ ਸਮਝੀਏ।
ਕਾਰਾਂ ਵਾਲਿਆਂ ਨੇ ਪੂਰਾ ਜ਼ੋਰ ਲਾ ਲਿਆ ਸੀ, ਕਾਰਾਂ ਵਾਲਿਆਂ ਨੂੰ ਐਕਸਟੈਂਸ਼ਨ ਨਹੀਂ ਦਿੱਤੀ ਜੀ ਇਹਨਾਂ ਨੇ।
ਹੂੰ
ਉਦੋਂ ਕਰੋਨਾ ਕਰਕੇ ਮਿਲ ਗਈ, ਉਦੋਂ ਦਿੱਤੀ ਨਹੀਂ, ਡਾਟ ਪਵਾ ਲਿਆ ਕਾਰਾਂ ਵਾਲਿਆਂ ਨੇ, ਨਾ ਟਰੈਕਟਰ ਵਾਲਿਆਂ ਨੂੰ ਮਿਲਣੀ ਹੈ।
ਹੂੰ ਆਉਣੇ ਹੀ ਆਉਣੇ ਆ।
ਇੱਕ ਵਾਰੀ ਜੇ ਕਰੋਨਾ ਟਾਈਮ ਉਦੋਂ ਮਿਲ ਗਈ, ਕਰੋਨਾ ਟਾਈਮ ਸੀਗਾ, ਹੁਣ ਨਹੀਂ ਮਿਲਣੀ ਉਹਨਾਂ ਨੂੰ।
ਹੂੰ
ਉਹ ਗਡਕਰੀ ਪੂਰਾ ਅੜਿਆ ਹੋਇਆ ਇਸ ਗੱਲ ਤੇ। ਸਰਕਾਰ ਦਾ ਬਾਈ, ਸੈਂਟਰ ਦੀ ਗੌਰਮੈਂਟ ਆ ਨਾ ਜਿਹੜੀ, ਉਹ ਐਡੀ ਕਹਿ ਲਓ ਵੀ ਇੰਡਸ ਕਾਰਪੋਰੇਟ ਕਾਰਪੋਰੇਟ ਦੇ ਹੱਕ ਚੱਲ ਰਹੀ ਆ।
ਹੂੰ ਅੜਬ।
ਉਹ ਜੋ ਕਾਰਪੋਰੇਟ ਨੂੰ ਫਾਇਦਾ ਦੇਣ ਦੇ ਚੱਕਰ 'ਚ ਉਹਨਾਂ ਨੇ ਇਹ ਕਰਨਾ ਹੀ ਕਰਨਾ, ਕੋਈ ਮਜਬੂਰ ਕੋਈ ਨਹੀਂ ਰੋਕ ਸਕਦਾ ਇਹਨੂੰ।
ਹੂੰ ਹੂੰ ਜੋ ਮਰਜ਼ੀ ਕਰ ਲਓ।
ਉਹਨੇ ਬਾਈ ਤਿੰਨ ਸਾਲ ਹੋ ਗਏ ਕਹਿੰਦੇ ਨੂੰ ਤਿਆਰੀ ਕਰੋ, ਸਾਰੀਆਂ ਕੰਪਨੀਆਂ ਤਿਆਰ ਆ, ਇਹੋ ਜਿਹੀ ਗੱਲ ਨਹੀਂ। ਇਹ ਜਦੋਂ ਕਹੋ ਵੀ ਨਹੀਂ ਠੀਕ ਹੈ, ਕੁਝ ਕੰਪਨੀਆਂ ਕੋਈ ਇੰਜਣ ਨਹੀਂ ਬਣਿਆ, ਕਿਸੇ ਤੋਂ ਲੈ ਲਿਆ, ਇੱਧਰੋਂ ਲੈ ਲਿਆ, ਉੱਧਰੋਂ ਲੈ ਲਿਆ ਇੰਜਣ, ਹਨਾ, ਪਰ ਕੰਪਨੀਆਂ ਨੇ ਸਾਰੀਆਂ ਤਿਆਰ ਕਰਕੇ ਟੈਸਟਿੰਗ ਚੱਲ ਰਹੀ ਰਹੀ ਹੈ, ਕੋਈ ਏਡਾ ਮਸਲਾ ਨਹੀਂ।
ਹੂੰ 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 ਕੁੱਲ ਮਿਲਾ ਕੇ ਨਾ ਖੜੇ ਤੇ ਖੜੇ ਤਾਂ ਭਾਵੇਂ ਆਪਾਂ Johndeere ਕੋਲੇ, ਜਿੰਨੇ ਵੀ ਜਿਹੜਾ ਲੈਣਾ ਲੈ ਲਓ।
ਹਾਂ, ਰੈਡੀ ਆ ਕੰਪਨੀਆਂ। ਹਾਂ ਹਾਂ, ਜਿਹੜਾ ਵੀ ਕੰਪਨੀ ਦਾ, ਮੈਂ ਤਾਂ ਕਹਿ ਰਿਹਾ ਵੀ ਜੇ ਦੇਖੋ, ਜੇ ਤੁਹਾਡੇ ਮਨ 'ਚ ਆ ਵੀ ਸੀ ਆਰ ਡੀ ਮੈਂ ਫਿਰ ਆ ਛੇ ਮਹੀਨੇ ਆ ਲੈ ਲਓ ਬਸ।
ਹਾਂ ਲੈ ਲਓ। ਹੂੰ ਹੂੰ ਛੇ ਮਹੀਨੇ ਦਾ।
ਛੇ ਮਹੀਨੇ ਕੀ ਨੰਬਰ ਨਵੰਬਰ ਦਸੰਬਰ ਤੱਕ ਬੰਦੇ ਵੈਸੇ ਹੀ ਘੱਟ ਲੈਂਦੇ ਆ, ਆ ਝੋਨੇ ਤੱਕ ਹੀ ਲੈਂਦਾ ਜ਼ਿਮੀਂਦਾਰ, ਚੋ ਆਹ ਦੋ ਮਹੀਨੇ ਰਹਿ ਗਏ, ਦੋ ਤਿੰਨ ਝੋਨੇ ਤੱਕ ਲੈ ਲਓ ਭਰਾਓ ਜਿਹਨੇ ਲੈਣਾ।
ਹੂੰ ਦੋ ਮਹੀਨੇ ਚੱਕ ਦੋ ਵੱਟੇ ਜਿੰਨੇ ਲੈਣੇ ਆ।
ਹਾਂ ਹਾਂ, ਕਿਉਂਕਿ ਸ਼ੋ ਇੱਕ ਹੋਰ ਦੱਸ ਦੇਣਾ, ਅਕਤੂਬਰ ਜਾ ਕੇ ਸ਼ਾਰਟੇਜ ਵੀ ਆ ਜਾਣੀ ਹੈ ਸਾਰੇ ਟਰੈਕਟਰਾਂ ਦੀ, ਮੇਰੀ ਇਕੱਲੀ ਜਾਣੀ ਸਾਰਿਆਂ ਦੀ ਆ ਜਾਣੀ।
ਹੂੰ
ਰੇਟ ਵਧਾ, ਹਾਂ ਰੇਟ ਵਧਾ ਜਾਣੇ, ਬਲੈਕ ਬਲੈਕ ਵਾਲਾ ਕੰਮ ਹੀ ਹੋਣਾ ਬਾਈ ਇਸ ਵਾਰ।
ਹਾਂ ਰੇਟ ਵੱਧਣੇ, ਬਲੈਕ ਹੋਊਗੀ।
ਕਿਉਂਕਿ ਸਾਡੇ ਤਾਂ ਉਹੀ ਸਿਆਪਾ, ਸਾਨੂੰ ਤਾਂ ਹੁਣ ਨਹੀਂ ਮਿਲਦੇ, ਸਾਨੂੰ ਗਾਂਹ ਕੀ ਮਿਲਣੇ ਆ।
ਪਰ ਤੁਸੀਂ ਬਲੈਕ ਕਾਹਦੀ ਕਰਨੀ, ਜਿੰਨੇ ਘਰੇ ਖਿਲਾਰ ਲਏ ਉਹਨੇ ਕਰੂ।
ਹਾਂ, ਸਾਡੇ ਤਾਂ ਆਪਾਂ ਤਾਂ ਨਹੀਂ ਕਦੇ ਕੀਤੀ, ਅਸੀਂ ਤਾਂ ਕਰੋਨਾ ਟਾਈਮ 'ਚ ਨਹੀਂ ਕੀਤੀ ਬਾਈ। ਕਰੋਨਾ ਟਾਈਮ 'ਚ ਵੀ ਅਸੀਂ ਸੰਤਾਲੀ ਬੰਦੇ ਦੇ ਪੈਸੇ ਮੋੜੇ ਸੀ, ਮੈਂ ਬਿਆਨੇ ਬਿਆਨੇ ਮੋੜਤੇ ਸੀ ਆਪਾਂ, ਕਿਸੇ ਨੇ ਨਹੀਂ ਮੋੜੇ ਆਪਾਂ ਤਾਂ ਉਹਦੇ ਨਾਮ ਆ ਲੈ ਬਈ ਨਹੀਂ ਮਿਲਣਾ ਟਰੈਕਟਰ।
ਹੂੰ। ਅੱਛਾ। ਹਾਂ, ਨਹੀਂ ਮਿਲਣਾ ਵਿਆਹ ਦਾ ਲੈ ਲਾ ਹਨਾ।
ਹਾਂ, ਬਹੁਤ ਲੋਕਾਂ ਨੇ ਛਿੱਤਰੋ ਛਿੱਤਰੀ ਹੋ ਕੇ ਬਹੁਤ ਕੁਛ ਹੋਇਆ ਉਦੋਂ, ਡੀਲਰਾਂ ਨਾਲ ਲੜਾਈਆਂ ਝਗੜੇ ਵੀ ਦਿੰਦੇ ਨਹੀਂ ਪੈਸੇ।
ਹੂੰ
ਆਪਾਂ ਆਪਣਾ ਕਿਸੇ ਤੋਂ ਪੈਸੇ ਬਾਹਲੇ ਲਏ ਆ, ਐਵੇਂ ਦਸ ਵੀਹ ਹਜ਼ਾਰ ਰੁਪਏ ਲੈਂਦੇ ਸੀ ਐਡਵਾਂਸ ਆਪਾਂ ਤਾਂ, ਕੋਈ ਨਾ ਇਹ ਨਹੀਂ ਪੂਰੀ ਪੇਮੈਂਟ ਪਵਾ ਲਈ ਆਏ।
ਹੂੰ। ਆ ਜਾਓ ਹੁਣ ਉਹਦਾ ਵੀ
ਹਾਂ, ਪੰਜਾਹ ਡੀ ਦਾ
ਛੋਟਾ ਚੇਤਨ ਵੀ ਦੱਸ ਦਈਏ। ਆ ਲਓ ਫੜੋ, ਇੱਥੇ ਵੀ ਆ ਗਿਆ ਲਿਫਟ ਪ੍ਰੋ।
ਹਾਂ, ਇਹ ਲਿਫਟ ਇਹ ਵੀ ਦੱਸ ਕੇ ਨਾ, ਕਿਉਂਕਿ ਇਹਦੀ ਤਾਂ ਹਜੇ ਦੋ ਸੌ ਕੇ ਜੀ ਵਧਾਈ ਆ ਲਿਫਟ ਕਪੈਸਿਟੀ ਉਹਨਾਂ ਨੇ, ਕਿਉਂਕਿ ਵਧਾਤੀ ਤੇ ਇਸ ਕਰਕੇ ਲਿਫਟ ਪ੍ਰੋ।
ਹਾਂ। ਹੂੰ
ਹੁਣ ਇੱਕ ਹੋਰ ਪੰਗਾ, ਹੁਣ ਲੋਕਾਂ ਨੇ ਇਹਦੇ ਵੀ ਵਨ ਲਿਖਿਆ, ਹੁਣ ਅਗਲਾ ਕਹਿੰਦਾ ਵੀ ਇਹ ਕਿਤੇ ਬਵੰਜਾ ਦਸ ਵਾਲੀਆਂ ਸਪੀਡਾਂ ਹੀ ਆ।
ਹੂੰ ਹੂੰ।
ਨਹੀਂ,
ਇਹ ਫਰਕ ਆ।
ਹਰੇਕ ਮਾਡਲ ਦੀ ਅੱਡ ਅੱਡ ਸਪੀਡ ਆ। ਇਹ ਨਹੀਂ ਹੈਗਾ ਵੀ ਜੇ ਇਹ ਤੇ ਵੀ ਵਨ ਲਿਖਿਆ ਤਾਂ ਬਵੰਜਾ ਦਸ ਵਾਲਾ ਵੀ ਵਨ ਤੇ ਇਹ ਇੱਕੋ ਚੱਲਣਗੇ, ਨਹੀਂ।
ਹੂੰ ਹੂੰ।
ਇਹ ਮਾਡਲ ਲਿਫਟ ਪ੍ਰੋ ਵਾਲਾ ਜਿਹੜਾ ਮਾਡਲ ਆ, ਇਹਦੇ ਪਹਿਲੀ ਸਪੀਡ ਇਹ ਆ। ਹੁਣ ਜਦੋਂ ਕੱਲ੍ਹ ਨੂੰ ਕੋਈ ਚੇਂਜ ਕਰੂਗਾ ਫਿਰ ਇਹ ਤੇ ਵੀ ਟੂ ਆ ਜਾਊ।
ਫਿਰ ਬਦਲੀ ਜਾਊ।
ਹਾਂ, ਫਿਰ ਇਹ ਵੀ ਨਹੀਂ ਆ ਵੀ ਬਵੰਜਾ ਵਾਲੀ ਵੀ ਟੂ ਆਊ, ਨਹੀਂ, ਉਹ ਇਸ ਮਾਡਲ ਦੇ ਹਿਸਾਬ ਨਾਲ ਜਿਹੜੀ ਸਪੀਡ ਹੋਊਗੀ ਉਹ ਵੀ ਟੂ ਹੋਊਗੀ।
ਹੂੰ। ਇਹਦੇ ਚ ਕੋਈ ਸਿੰਕਰੋਮੈਕਸ ਵਾਲਾ ਫੰਡਾ ਤਾਂ ਨਹੀਂ ਇਹ ਚ?
ਨਹੀਂ ਨਹੀਂ, ਇਹਦੇ 'ਚ ਨਹੀਂ ਹੁੰਦਾ ਇਹ, ਕਿਉਂ ਛੋਟੇ ਹਾਰਸ ਪਾਵਰ ਟਰੈਕਟਰ ਨੇ, ਸੈਂਕਰੋਮੈਚ ਕੁਛ ਨਹੀਂ ਆਉਂਦਾ ਇਹਨਾਂ 'ਚ।
ਇਹ ਚ ਉਹ ਹੀ ਆ। ਹਾਰਸ ਪਾਵਰ ਵੀ ਦੱਸਿਆ ਸੀ ਸੱਚੀ ਯਾਰ,
ਪੰਜਾਹ ਹਾਰਸ ਪਾਵਰ ਇਹ ਵੈਸੇ ਕਾਪੀ ਤੇ ਉਣੰਜਾ ਪੁਆਇੰਟ ਅੱਠ ਹੀ ਲਿਖਦੇ ਆ,
ਉਣੰਜਾ ਪੁਆਇੰਟ ਅੱਠ।
ਪੰਜਾਹ ਲਿਖ ਹੀ ਨਹੀਂ ਸਕਦਾ ਕਾਪੀ ਤੇ ਕੋਈ। ਹੁਣ
ਹੂੰ।
ਜਦੋਂ ਪੰਜਾਹ ਹੋ ਗਿਆ ਉਹ ਸੀ ਆਰ ਡੀ ਹੋ ਗਿਆ ਕਾਨੂੰਨ 'ਚ।
ਜਦੋਂ ਪੰਜ ਲੱਗ ਗਿਆ
ਕਾਨੂੰਨ ਕਹਿੰਦਾ ਵੀ ਜਦੋਂ ਪੰਜਾਹ ਹੋ ਗਿਆ ਸੀ ਆਰ ਡੀ ਹੋ ਗਿਆ।
ਉਹ ਸੀ ਯਾਰ।
ਜਿਹੜੀ ਕਾਪੀ ਬਣਨੀ ਆ ਉਣੰਜਾ ਪੁਆਇੰਟ ਅੱਠ, ਅਠਤਾਲੀ ਪੁਆਇੰਟ ਅੱਠ, ਕੋਈ ਅਠਤਾਲੀ ਦੋ, ਜਿਹੜੀ ਦੀ ਪੰਜਾਹ ਤੋਂ ਥੱਲੇ ਹੀ ਬਣਨੀ ਆ, ਸਮਝ ਗਏ? ਥੋੜ੍ਹੀ ਥੋੜ੍ਹੀ ਪਾਵਰਾਂ ਘਟਾ ਤੀਆਂ ਕੰਪਨੀਆਂ ਨੇ। ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਇਹ ਪੰਜਾਹ ਹੀ ਲਿਖਿਆ ਹੁੰਦਾ ਸੀ ਕਾਪੀ ਤੇ, ਪਹਿਲਾਂ ਲਿਖਿਆ ਹੁੰਦਾ ਸੀ ਨਾ ਪੰਜਾਹ, ਪਰ ਹੁਣ ਦੋ ਕੁ ਸਾਲਾਂ ਦਾ ਉਣੰਜਾ ਹੀ ਆ ਰਿਹਾ ਸਾਰੀਆਂ।
ਹੂੰ।
ਕਿਸੇ ਵੀ ਕੰਪਨੀ ਦਾ ਟਰੈਕਟਰ ਲਓਗੇ, ਕੱਲੀ ਕਾਪੀ ਤੇ ਨਹੀਂ ਹੋਊਗੀ, ਪਾਵਰ ਵੀ ਉਨੀ ਹੋਊਗੀ।
ਉਹ ਪੰਜ ਤੋਂ ਥੱਲੇ ਆ
ਪਾਵਰ ਵੀ ਵੱਧ ਦੇਣ ਦੀ ਕਦੀ ਜ਼ਰੂਰਤ ਨਹੀਂ ਹੈਗੀ ਵੀ ਕੋਈ ਉਣੰਜਾ ਕਾਪੀ ਦੇ ਲੈ ਕੇ ਸੱਤਰ ਦੇ ਦੇ, ਸੱਠ ਦੇ ਦੇ, ਨਾ, ਉਹ ਝੂਠ ਜਿਹੜਾ ਮਰਜ਼ੀ ਬੋਲੀ ਜਾਣ, ਬੋਲੀ ਜਾਣ ਬੰਦੇ।
ਬਾਈ। ਮੈਂ ਤੈਨੂੰ ਆ ਪੁੱਛਣ ਹੀ ਲੱਗਾ ਸੀ ਬਾਈ, ਪੰਜਾਹ ਸੋਲਾਂ ਦੇ ਟਾਇਰਾਂ 'ਚ ਟਰੈਕਟਰ ਆਪਾਂ ਵੇਖ ਲੈਂਦੇ ਹਾਂ, ਸੱਠ ਐਚ ਪੀ ਹੈਗਾ, ਤੁਸੀਂ ਕੋਈ ਵੀ ਦਿੰਦੇ ਹੋ, ਤੁਹਾਡਾ ਕਿਹੜਾ ਸੱਠ ਐਚ ਪੀ ਹੈ?
ਹਾਂ ਹਾਂ ਜੀ ਜੀ। ਸੋਲਾਂ ਇੰਡਰਾਂ ਚ ਸੋਲਾਂ ਤਰਵੰਜਾ ਸਤਵੰਜਾ ਹਾਰਸ ਪਾਵਰ ਹੀ ਆਪਣਾ ਤਾਂ, ਤਰਵੰਜਾ
ਹੂੰ। ਸੋਲਾਂ ਲਾ ਲਓ, ਚੌਦਾਂ ਲਾ ਲਓ, ਮੈਨੂੰ ਟਾਇਰਾਂ ਨਾਲ ਕੋਈ ਮਤਲਬ ਨਹੀਂ। ਤਰਵੰਜਾ ਦਸ ਆਪਣਾ ਕਿੰਨੇ ਐਚ ਪੀ ਹੈ?
ਸਤਵੰਜਾ
ਸਤਵੰਜਾ, ਚੁਰੰਜਾ ਪੰਜ, ਰੇਟ ਪਝੱਤਰ।
ਚ ਤਰੇਹਠ ਚੁਹੱਤਰ ਹਾਰਸ ਪਾਵਰ ਚੁਹੱਤਰ, ਉਹਦੇ 'ਚ ਵੀ ਹੁਣ ਪੰਗਾ। ਉਹ ਪਹਿਲਾਂ ਆਪਣਾ ਪਝੱਤਰ ਪਝੱਤਰ ਹਾਰਸ ਪਾਵਰ ਆਉਂਦਾ ਸੀ, ਹੁਣ ਆਪਣਾ ਪਝੱਤਰ ਚੁਹੱਤਰ ਹਾਰਸ ਪਾਵਰ ਆਉਂਦਾ।
ਹੂੰ।
ਕਾਰਨ ਕੀ ਹੈ?
ਇੱਕ ਪਾ ਹਾਂ।
ਜਦੋਂ ਪਝੱਤਰ ਹੋ ਗਿਆ ਉਦੋਂ ਬੀ ਐਸ ਫਾਈਵ ਹੋ ਗਿਆ, ਸਮਝ ਗਏ?
ਅੱਛਾ, ਇਹ ਵੀ ਚੱਕਰ ਏ।
ਹਾਂਜੀ, ਤਾਂ ਦੱਸ ਕੇ ਤੁਹਾਡੇ ਤੋਂ ਪਹਿਲਾਂ ਪੰਜਾਹ ਤੋਂ ਪਝੱਤਰ ਚੁਹੱਤਰ ਤੱਕ ਬੀ ਐਸ ਫੋਰ, ਪਝੱਤਰ ਤੋਂ ਉੱਪਰ ਵਾਲੇ ਟਰੈਕਟਰ ਬੀ ਐਸ ਫਾਈਵ ਇਸ ਸਾਲ।
ਹੂੰ।
ਅਗਲੇ ਸਾਲ ਤੋਂ ਉਹ ਛੇ ਹੋ ਜਾਣੇ, ਇਹ ਪੰਜ ਹੋ ਜਾਣੇ ਆ।
ਕੰਪਨੀ ਨਾ ਦਿਨੋਂ ਦਿਨ ਉਹ ਕੰਪਨੀ ਦਾ ਕਾਹਦੀ ਕੰਪਨੀ ਦਾ ਵਿਚਾਰੀ।
ਹਾਂ, ਕਿਉਂਕਿ ਗੌਰਮੈਂਟ ਨੇ ਕਾਨੂੰਨ ਬਣਾਇਆ, ਉਹੋ ਜਿਹਾ ਚੱਲਣਾ ਪੈਂਦਾ।
ਹਾਂ ਹਾਂ।
ਹੁਣ ਇਸ ਟਾਈਮ ਕੋਈ ਵੀ ਸੱਤਰ ਹਾਰਸ ਪਾਵਰ ਬੀ ਐਸ ਫੋਰ ਚ ਨਹੀਂ ਆਉਂਦਾ ਕਿਸੇ ਵੀ ਕੰਪਨੀ ਦਾ।
ਹੂੰ।
ਕਈ ਤਾਂ ਇਹਨੇ ਪਝੱਤਰ, ਕਿਉਂਕਿ ਪਹਿਲਾਂ ਪਝੱਤਰ ਸੀਗਾ, ਪਰ ਹੁਣ ਸੱਤਰ ਕਾਪੀ ਤੇ ਚੁਹੱਤਰ ਹੀ ਲਿਖਿਆ ਹੋਊਗਾ ਤੇ ਤੇ ਹੈ ਵੀ ਚੁਹੱਤਰ ਹੀ ਆ, ਕਾਪੀ ਤੇ ਲਿਖਿਆ।
ਹੂੰ ਰੱਬ ਖੁਸ਼ ਹੋ ਗਿਆ। ਵੇ ਮੀਂਹ ਪਈ ਨਾ, ਮੁੜਕਾ ਫੇਰ ਆਈ ਜਾਂਦਾ।
ਚਲ ਆਏ ਆ
ਆ ਜਾਓ ਬਸ ਆਪਾਂ ਆਗਿਆ ਲਈਏ ਹੁਣ ਵੀਰਾਂ ਤੋਂ।
ਅੱਜ ਫੇਰ ਹਵਾ ਹਵਾ ਨਹੀਂ ਨਾ ਚੱਲ ਰਹੀ ਹੁਣ ਤਾਂ ਠੀਕ ਆ।
ਇੱਕ ਵਾਰੀ ਟਰੈਕਟਰਾਂ ਨੂੰ ਮਾਰੋ ਨਿਗਾ। ਬਾਈ ਜੀ, ਕੋਈ ਗੱਲਬਾਤ ਦਿਲ 'ਚ ਰਹਿ ਤਾਂ ਨਹੀਂ ਗਈ?
ਨਹੀਂ ਨਹੀਂ, ਵਧੀਆ ਬਸ।
ਵੈਸੇ ਤਾਂ ਨਾ ਬਹੁਤ ਰਹਿ ਗਿਆ, ਹੁਣ ਆ ਗਿਆ ਮੀਂਹ, ਸਿੱਧੀ ਜੀ ਗੱਲ ਆ।
ਜੇ ਚਲੋ ਫੇਰ ਕਰ ਲਾਂਗੇ ਆਪਾਂ, ਉਹ ਆਉਣਾ ਨਾ ਇਕਵੰਜਾ ਤੀਹ, ਉਦੋਂ ਕਰ ਲਾਂਗੇ।
ਹਾਂ, ਉੱਦਾਂ ਕਰਾਂਗੇ ਹਨਾ। ਮੀਂਹ ਆਉਣ ਕਰਕੇ ਸਾਨੂੰ ਹੁਣ ਸਮਾਪਤ, ਉਹਦੇ 'ਚ ਬਹੁਤ ਡਾਊਟ ਰਹਿ ਗਏ।
ਹੂੰ ਹਫਤੇ ਹਫਤੇ ਕੁ ਨੂੰ ਆਊਗਾ, ਫਿਰ ਕਰ ਲਾਂਗੇ ਕੋਈ।
ਡਾਊਟ ਕੀ, ਫੰਕਸ਼ਨ ਦੱਸਣ ਵਾਲੇ ਰਹਿ ਗਏ।
ਉਹ ਦੱਸਦੇ ਫੰਕਸ਼ਨ ਦੱਸਣ ਵਾਲੇ ਦੱਸ ਦਾਂਗੇ ਉਹਦੇ 'ਚ।
ਹਾਂ, ਤੇ ਬਾਈ ਜੀ ਆਹ ਹੁਣ ਤੁਸੀਂ ਤਿੰਨ ਖਿਡਾਰੀ ਫਿਰਦੇ ਹੋ, ਮੈਂ ਸਮਾਪਤੀ ਵੈਸੇ ਤਾਂ ਕਰਨੀ ਹੈ।
ਬਹੁਤ ਬਹੁਤ ਵਧੀਆ ਟਰੈਕਟਰ ਆ ਉਹ ਵੀ।
ਇਹ ਵਿਕਦੇ ਨਹੀਂ ਤੁਹਾਡੇ ਜਾਂ ਕੀ ਚੱਕਰ ਏ?
ਨਹੀਂ ਨਹੀਂ ਬਾਈ, ਇਹ ਤਾਂ ਮਸਾਂ ਮਿਲੇ ਆ। ਉਹ ਉਹ ਟਰੈਕਟਰ ਨੂੰ ਡੇਢ ਮਹੀਨਾ ਹੋ ਗਿਆ ਬੁੱਕ ਹੋਏ ਨੂੰ।
ਅੱਛਾ, ਹਾਂ ਹਾਂ, ਕੱਲ ਨੂੰ
ਆਹ ਕੱਲ ਆਇਆ ਵਾ, ਇਕੱਠੇ ਟਰਾਲਾ ਆਇਆ ਸੀਗਾ। ਇਹ ਕੱਲ ਨੂੰ ਸਾਰੇ ਇਕੱਠੇ ਦੇਵਾਂਗੇ। ਕੱਲ ਨੂੰ ਆ, ਹਾਂ, ਕੱਲ ਨੂੰ ਆਪਣੀ ਏਜੰਸੀ ਨੂੰ ਗਿਆਰਾਂ ਸਾਲ ਹੋਏ ਨੇ ਪੂਰੇ, ਪੰਦਰਾਂ ਅਗਸਤ ਨੂੰ, ਪੰਦਰਾਂ ਅਗਸਤ ਨੂੰ।
ਮੁਬਾਰਕਾਂ ਜੀ, ਬਹੁਤ ਬਹੁਤ ਬਹੁਤ। ਮੂੰਹ ਮਿੱਠਾ ਕਰਾਓਗੇ?
ਧੰਨਵਾਦ ਤਾਂ ਹਾਂ, ਪੂਰਾ ਕਰਾਵਾਂਗੇ ਜੀ।
ਵੀਰਾਂ ਨੇ ਕਹਿਣਾ ਆਪੇ ਹੀ ਕਹੀ ਜਾਂਦਾ।
ਇਹ ਕੌੜਾ ਵੀ ਕਰਾ ਦਾਂਗੇ, ਆ ਜਾਓ, ਕਿਹੜੀ ਗੱਲ ਆ, ਮਿੱਠੇ ਨੂੰ ਛੱਡੋ।
ਜਿਉਂਦੇ ਰਹੋ, ਜਿਉਂਦੇ ਰਹੋ। ਲਓ ਜੀ, ਇੰਨੇ ਕ ਬੋਲ ਅੱਜ ਕਬੂਲਿਆ ਜੇ।
ਮੈਂ ਕੱਲ ਨੂੰ ਕੱਲ ਨੂੰ
ਜੇ ਕੋਈ ਜਾਣਕਾਰੀ ਦਿੰਦਿਆਂ ਵੱਧ ਘੱਟ ਸ਼ਬਦ ਹੋਵੇ, ਉਹਦੇ ਲਈ ਮਾਫੀ ਆ।
ਹਾਂਜੀ ਹਾਂਜੀ।
ਤੇ ਮਿਲਦੇ ਆ ਅਗਲੀ ਵੀਡੀਓ 'ਚ ਜਲਦੀ। ਹੁਣ ਨਹੀਂ ਬਾਈ ਤੋਂ ਇੰਨਾ ਟਾਈਮ ਪਾਉਣਾ, ਮੈਂ ਤਾਂ ਵੇਖਿਆ ਹੀ ਅੱਜ ਆ ਵੀ ਤਿੰਨ ਮਹੀਨੇ ਹੋ ਗਏ।
ਨਹੀਂ ਨਹੀਂ, ਆ ਜਾਗੇ। ਮੈਨੂੰ ਪਤਾ ਨਹੀਂ ਸੀ, ਮੈਨੂੰ ਲੋਕਾਂ ਨੇ ਕਿਹਾ, ਕਹਿੰਦੇ ਬਹੁਤ ਦੇਰ ਹੋ ਗਈ ਹੈ।
ਹਾਂ, ਤੇ ਦਓ ਆਗਿਆ, ਮਿਲਦੇ ਆ ਅਗਲੀ ਵੀਡੀਓ।
ਹਾਂ, ਠੀਕ ਹੈ ਬਾਈ, ਧੰਨ ਧੰਨਵਾਦ ਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ ਸਾਰੇ।